ਕਬੀਰ ਸਤੀ ਪੁਕਾਰੈ ਚਿਹ ਚੜੀ, ਸੁਨਹੁ ਬੀਰ ਮਸਾਣ। ਭਾਰਤ ਦੇਸ਼ ਦੇ ਅੰਦਰ ਇੱਕ ਬਹੁਤ ਹੀ ਭੈੜੀ ਰਸਮ ਕੀਤੀ ਜਾਂਦੀ ਸੀ, ਜਿਸ ਨੂੰ ਸਤੀ ਪ੍ਰਥਾ ਕਿਹਾ ਜਾਂਦਾ ਹੈ। ਪਿਛਲੇਰੇ ਸਮੇਂ ਦੇ ਵਿੱਚ ਵੀ ਆਪਾਂ ਇਸ ਦਾ ਜ਼ਿਕਰ ਕੀਤਾ ਹੈ, ਕਿਉਂਕਿ ਭਗਤ ਕਬੀਰ ਜੀ ਨੇ ਇਸ ਰਸਮ ਦਾ ਜ਼ਿਕਰ ਕੀਤਾ ਸੀ ਆਪਣੇ ਸ਼ਲੋਕ ਦੇ ਅੰਦਰ। ਭਗਤ ਕਬੀਰ ਜੀ ਨੇ ਜੇ ਆਪਣੇ ਸ਼ਲੋਕ ਦੇ ਅੰਦਰ ਇਸ ਦਾ ਜ਼ਿਕਰ ਕੀਤਾ ਹੈ, ਕਬੀਰ ਸਤੀ ਪੁਕਾਰੈ ਚਿਹ ਚੜੀ ਸੁਨਹੁ ਬੀਰ ਮਸਾਨ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਭਗਤ ਕਬੀਰ ਜੀ ਸਤੀ ਪ੍ਰਥਾ ਦੇ ਨਾਲ ਸਹਿਮਤ ਨੇ। ਭਗਤ ਕਬੀਰ ਜੀ ਨੇ ਤਾਂ ਇੱਕ ਉਦਾਹਰਣ ਲਈ ਹੈ, ਇੱਕ ਪ੍ਰਤੀਕ ਵਰਤਿਆ। ਭਾਰਤ ਦੇਸ਼ ਦੇ ਅੰਦਰ ਸਤੀ ਪ੍ਰਥਾ ਇੱਕ ਭੈੜੀ ਰਸਮ ਕੀਤੀ ਜਾਂਦੀ ਸੀ, ਜਿਸ ਨੂੰ ਗੁਰੂ ਅਮਰਦਾਸ ਸਾਹਿਬ ਜੀ ਨੇ ਅਕਬਰ ਦੇ ਕੋਲੋਂ ਬੰਦ ਕਰਵਾਇਆ ਤੇ ਬਾਅਦ ਵਿੱਚ ਅੰਗਰੇਜ਼ਾਂ ਨੇ ਕਾਨੂੰਨ ਬਣਾ ਕੇ ਸਖਤੀ ਦੇ ਨਾਲ ਇਹ ਰਸਮ ਕਰਨ ਤੋਂ ਲੋਕਾਂ ਨੂੰ ਹਟਾਇਆ। ਉਹ ਰਸਮ ਕੀ ਸੀ ਕਿ ਜਦੋਂ ਪਤੀ ਗੁਜ਼ਰ ਗਿਆ, ਭਾਵੇਂ ਪਤੀ ਛੋਟੀ ਉਮਰ ਦਾ ਹੀ ਹੈ, ਤਾਂ ਜਿਹੜੀ ਉਸ ਦੀ ਪਤਨੀ ਹੈ ਉਸ ਨੂੰ ਨਵ ਵਿਆਹੁਤਾ ਔਰਤ ਦੀ ਤਰ੍ਹਾਂ ਤਿਆਰ ਕਰਕੇ ਸ਼ਮਸ਼ਾਨ ਭੂਮੀ ਦੇ ਵਿੱਚ ਲਿਜਾਇਆ ਜਾਂਦਾ। ਉਸ ਨੂੰ ਜੋ ਧਾਰਮਿਕ ਵਿਅਕਤੀ ਪੰਡਤ ਹੈ, ਇੱਕ ਨਾਰੀਅਲ ਜਿਸ ਦੇ ਉੱਪਰ ਸੰਧੂਰ ਲੱਗਿਆ ਹੋਇਆ ਹੱਥ ਦੇ ਵਿੱਚ ਫੜਾ ਦਿੱਤਾ ਜਾਂਦਾ ਤੇ ਉਸ ਨੂੰ ਚਿਖਾ ਦੇ ਵਿੱਚ ਬਿਠਾ ਕੇ ਤੇ ਇਸ ਤਰ੍ਹਾਂ ਦਾ ਲਾਰਾ ਲਾ ਕੇ ਕਿ ਤੂੰ ਆਪਣੇ ਪਤੀ ਦੇ ਨਾਲ ਸਵਰਗਾਂ ਦੇ ਵਿੱਚ ਜਾਵੇਂਗੀ, ਤੇ ਸਾੜ ਦਿੱਤਾ ਜਾਂਦਾ। ਹੁਣ ਉੱਥੇ ਜਿੰਨੇ ਵੀ ਰਿਸ਼ਤੇਦਾਰ ਆਏ ਐ, ਆਂਢ ਗੁਆਂਢ ਨਗਰ ਦੇ ਲੋਕ ਆਏ ਐ, ਧਾਰਮਿਕ ਵਿਅਕਤੀ ਆਇਆ ਹੈਗਾ, ਹੋਰ ਪਰਿਵਾਰ ਦੇ ਨੇੜੇ ਦੇ ਵਿਅਕਤੀ ਹਨ, ਉਹ ਸਾਰੇ ਤਮਾਸ਼ਬੀਨ ਹਨ, ਤਮਾਸ਼ਾ ਵੇਖਣ ਆਏ, ਸਾਰੇ ਹੀ ਤਮਾਸ਼ਬੀਨ ਹਨ। ਕਿਸੇ ਨੇ ਉਸ ਔਰਤ ਦੇ ਦਰਦ ਨੂੰ ਨਹੀਂ ਸਮਝਿਆ ਜਿਹੜੀ ਔਰਤ ਨੂੰ ਚਿਖਾ ਦੇ ਵਿੱਚ ਬਿਠਾਇਆ ਜਾਣਾ। ਜੇਕਰ ਉਹ ਉਹਦਾ ਵਿਰੋਧ ਵੀ ਕਰੇਗੀ ਤਾਂ ਜੋ ਜਿੰਨੇ ਲੋਕ ਹਨ ਉਹ ਚੁੱਕ ਕੇ ਧੱਕੇ ਨਾਲ ਵੀ ਚਿਖਾ ਦੇ ਵਿੱਚ ਸੁੱਟਣਗੇ। ਉੱਥੇ ਢੋਲ ਢਮੱਕੇ ਵੀ ਵਜਾਏ ਜਾਂਦੇ, ਮੰਤਰਾਂ ਦੇ ਜਾਪ ਵੀ ਕੀਤੇ ਜਾਂਦੇ। ਉੱਥੇ ਕੋਈ ਵੀ ਚੀਕ ਚਿਹਾੜਾ ਸੁਣਨ ਵਾਲਾ ਨਹੀਂ ਹੈ, ਸਾਰੇ ਤਮਾਸ਼ਬੀਨ ਨੇ।
ਭਗਤ ਕਬੀਰ ਜੀ ਕਹਿੰਦੇ, ਕਬੀਰ ਸਤੀ ਪੁਕਾਰੈ ਚਿਹ ਚੜੀ। ਉਹ ਜਿਹੜੀ ਔਰਤ ਹੈ ਚਿਖਾ ਦੇ ਵਿੱਚ ਬੈਠ ਗਈ ਹੈ, ਨਾਰੀਅਲ ਹੱਥ ਦੇ ਵਿੱਚ ਫੜਿਆ ਹੋਇਆ ਤੇ ਪਤੀ ਦਾ ਸਿਰ ਆਪਣੀ ਗੋਦ ਦੇ ਵਿੱਚ ਰੱਖਿਆ। ਉਹ ਸਾਰੇ ਤਮਾਸ਼ਬੀਨ ਲੋਕ ਚਿਖਾ ਨੂੰ ਅੱਗ ਲਾ ਕੇ ਮੁੜ ਗਏ। ਜਾਂ ਤਾਂ ਉੱਥੇ ਕੇਵਲ ਚਿਖਾ ਹੈ ਤੇ ਜਾਂ ਉਹ ਔਰਤ ਹੈ ਜਿਹੜੀ ਚਿਖਾ ਦੇ ਉੱਪਰ ਬੈਠੀ। ਫਿਰ ਉਹ ਔਰਤ ਸੁਨਹੁ ਵੀਰ ਮਸਾਣ, ਉਸ ਅੱਗ ਦੇ ਅੱਗੇ ਹੀ ਬੇਨਤੀ ਕਰਦੀ ਹੈ, ਅਰਦਾਸ ਕਰਦੀ ਹੈ ਵੀ ਹੁਣ ਹੋਰ ਤਾਂ ਕੋਈ ਇੱਥੇ ਗੱਲ ਸੁਣਨ ਵਾਲਾ ਨਹੀਂ। ਕਬੀਰ ਸਤੀ ਪੁਕਾਰੈ ਚਿਹ ਚੜੀ ਸੁਨਹੁ ਵੀਰ ਮਸਾਣ। ਉਹ ਔਰਤ ਕਹਿੰਦੀ ਹੈ ਕਿ ਹੇ ਅੱਗ ਮਸਾਣ, ਹੇ ਮੇਰੇ ਵੀਰ, ਮੈਂ ਤੁਹਾਨੂੰ ਹੁਣ ਆਪਣਾ ਆਪ ਸਮਰਪਿਤ ਕਰ ਦਿੱਤਾ। ਸੁਨਹੁ ਵੀਰ ਮਸਾਨ ਲੋਗ ਸਬਾਇਆ ਚੱਲ ਗਇਓ, ਹਮ ਤੁਮ ਕਾਮ ਨਿਧਾਨ। ਭਗਤ ਕਬੀਰ ਜੀ ਕਹਿੰਦੇ, ਜਿਵੇਂ ਉਹ ਇੱਕ ਔਰਤ ਚਿਖਾ ਦੇ ਅੱਗੇ, ਅੱਗ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੀ ਹੈ, ਇਸੇ ਤਰ੍ਹਾਂ ਜੋ ਗੁਰੂ ਦੀ ਸੰਗਤ ਹੈ ਇਸ ਨੂੰ ਚਿਖਾ ਦੇ ਵਜੋਂ ਵਰਤਿਆ ਗਿਆ ਹੈ ਅਤੇ ਜੋ ਅਕਾਲ ਪੁਰਖ ਦੀ ਹੋਂਦ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਮਹਿਸੂਸ ਕਰਨਾ, ਇਹਨੂੰ ਅੱਗ ਦੀ ਤਰ੍ਹਾਂ ਵਰਤਿਆ ਗਿਆ, ਬ੍ਰਹਮ ਅਗਨੀ ਦੀ ਤਰ੍ਹਾਂ, ਕਿ ਇਨਸਾਨ ਗੁਰੂ ਦੀ ਸੰਗਤ ਰੂਪੀ ਚਿਖਾ ਦੇ ਵਿੱਚ ਆ ਕੇ ਆਪਣੇ ਆਪ ਨੂੰ ਬ੍ਰਹਮ ਭਾਵ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਸਮਰਪਿਤ ਕਰ ਦੇਵੇ। ਲੋਗ ਸਵਾਇਆ ਚੱਲ ਗਇਓ, ਜਿਵੇਂ ਸ਼ਮਸ਼ਾਨ ਭੂਮੀ ਦੇ ਵਿੱਚੋਂ ਸਾਰੇ ਲੋਕ ਵਾਪਸ ਆ ਜਾਂਦੇ ਆ, ਸਾਰੇ ਹੀ ਲੋਕ ਤਮਾਸ਼ਬੀਨ ਹਨ, ਤਮਾਸ਼ਾ ਵੇਖਿਆ ਉਹਨਾਂ ਨੇ ਇੱਕ ਸ਼ਮਸ਼ਾਨ ਭੂਮੀ ਦੇ ਵਿੱਚ ਜਿਉਂਦੀ ਔਰਤ ਨੂੰ ਸੜਦਿਆਂ। ਉਹਨਾਂ ਦੇ ਲਈ ਇਹ ਤਮਾਸ਼ਾ ਹੀ ਸੀ, ਕਿਸੇ ਦੇ ਮਨ ਵਿੱਚ ਕੋਈ ਤਰਸ ਨਹੀਂ ਆਇਆ, ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ। ਸਦੀਆਂ ਤੋਂ ਲੈ ਕੇ ਬਹੁਤ ਲੰਬੇਰਾ ਸਮਾਂ ਇਹ ਰਸਮ ਹੁੰਦੀ ਰਹੀ ਹੈ, ਪਰ ਕਿਸੇ ਨੇ ਵਿਰੋਧ ਹੀ ਨਹੀਂ ਕੀਤਾ। ਇੱਥੇ ਮਰਿਆਦਾ ਦੇ ਨਾਮ ਤੇ, ਧਰਮ ਦੇ ਨਾਮ ਤੇ ਇਸ ਤਰ੍ਹਾਂ ਦੇ ਕਰਮ ਹੁੰਦੇ ਰਹਿੰਦੇ ਆ, ਅੱਜ ਦੇ ਸਮੇਂ ਵਿੱਚ ਵੀ ਹੁੰਦੇ ਰਹਿੰਦੇ। ਇੱਥੇ ਬਲੀਆਂ ਦਿੱਤੀਆਂ ਗਈਆਂ ਬੰਦਿਆਂ ਦੀਆਂ ਮੂਰਤੀਆਂ ਦੇ ਅੱਗੇ, ਕਿਸੇ ਨੇ ਕੋਈ ਵਿਰੋਧ ਨਹੀਂ ਕੀਤਾ।
ਕਹਿੰਦੇ ਉਹ ਸਾਰੇ ਲੋਕ ਤਮਾਸ਼ਾ ਵੇਖਣ ਵਾਲੇ ਹੀ ਹਨ, ਤਮਾਸ਼ਬੀਨ ਹਨ। ਇਸੇ ਤਰ੍ਹਾਂ ਲੋਕ ਸਬਾਇਆ ਚੱਲ ਗਏ। ਜਦੋਂ ਕੋਈ ਇਨਸਾਨ ਗੁਰੂ ਦੀ ਸੰਗਤ ਵਿੱਚ ਆਉਣ ਲੱਗ ਜਾਵੇ, ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨ ਲੱਗ ਜਾਵੇ, ਭਾਵੇਂ ਕਿ ਇਹ ਗੱਲ ਕਹੀ ਜਾਂਦੀ ਹੈ ਵੀ ਮਨੁੱਖ ਨੂੰ ਨੇਕ ਕਰਮ ਕਰਨੇ ਚਾਹੀਦੇ ਹੈ, ਧਰਮ ਦੇ ਕਰਮ ਕਰਨੇ ਚਾਹੀਦੇ, ਪਾਠ ਕਰਨਾ ਚਾਹੀਦਾ, ਪਰ ਜੇਕਰ ਕੋਈ ਮਨੁੱਖ ਕਰਨ ਲੱਗ ਜੇ, ਪਾਠ ਕਰਨ ਲੱਗ ਜੇ, ਸੰਗਤ ਵਿੱਚ ਆਉਣ ਲੱਗ ਜੇ, ਫਿਰ ਜਿਹੜੇ ਲੋਕ ਹੈ ਉਹ ਕੋਈ ਸ਼ਾਬਾਸ਼ ਨਹੀਂ ਦਿੰਦੇ, ਉਹ ਆਲੋਚਨਾ ਕਰਦੇ ਵੀ ਸ਼ਾਇਦ ਇਹ ਗੁਰਦੁਆਰੇ ਤਾਂ ਹੀ ਆਉਣ ਲੱਗ ਗਿਆ ਵੀ ਕਿਤੇ ਪ੍ਰਧਾਨਗੀ ਦੀ ਝਾਕ ਨਾ ਹੋਵੇ, ਜਾਂ ਕਿਤੇ ਇਹਨੇ ਭਾਈ ਜੀ ਨਾ ਬਣਨਾ ਹੋਵੇ, ਗ੍ਰੰਥੀ ਨਾ ਬਣਨਾ ਹੋਵੇ। ਜੇਕਰ ਇਨਸਾਨ ਨੇਕ ਕਰਮ ਵੀ ਕਰੇਗਾ, ਸਮਾਜ ਦਾ ਇਸ ਤਰ੍ਹਾਂ ਦਾ ਸੁਭਾਅ ਹੈ, ਉਹਨਾਂ ਨੇ ਆਲੋਚਨਾ ਹੀ ਕਰਨੀ, ਆਲੋਚਨਾ ਹੀ ਕੀਤੀ ਜਾਂਦੀ ਹੈ। ਤੇ ਜੇ ਇਹ ਜਵਾਬ ਦਿੱਤਾ ਜਾਵੇ ਵੀ ਕੋਈ ਪ੍ਰਧਾਨ ਨਹੀਂ ਬਣਨਾ, ਕੋਈ ਗ੍ਰੰਥੀ ਨਹੀਂ ਬਣਨਾ, ਵੈਸੇ ਹੀ ਕਰਦੇ ਆ, ਫਿਰ ਵੀ ਇਸ ਤਰ੍ਹਾਂ ਕਿਹਾ ਜਾਵੇਗਾ ਵੀ ਫਿਰ ਘਰੇ ਕਰ ਲਿਆ ਕਰੋ, ਵਿਖਾਵਾ ਕਿਉਂ ਕਰਦੇ? ਬੰਦਾ ਜਦੋਂ ਨੇਕ ਕਰਮ ਕਰਦਾ ਹੈ, ਕੋਈ ਸਹੀ ਕੰਮ ਕਰਦਾ ਹੈ, ਧਰਮ ਦਾ ਕਰਮ ਕਰਦਾ ਹੈ, ਪਾਠ ਕਰਨ ਲੱਗ ਜੇ, ਫਿਰ ਵੀ ਆਲੋਚਨਾ ਹੁੰਦੀ ਹੈ, ਉਹਨੂੰ ਰੋਕਣ ਦਾ ਯਤਨ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਹਿ ਕੇ ਵੀ ਸ਼ਾਇਦ ਇਹਨੇ ਕਮੇਟੀ ਵਿੱਚ ਹੀ ਨਾ ਆਉਣਾ ਹੋਵੇ ਜਾਂ ਵਿਖਾਵਾ ਕਰਦਾ ਹੈਗਾ। ਤੇ ਕਈ ਵਾਰੀ ਮਨੁੱਖ ਇਹਨਾਂ ਗੱਲਾਂ ਦਾ ਪ੍ਰਭਾਵ ਵੀ ਕਬੂਲ ਕਰਦਾ, ਜਾਂ ਇਸ ਤਰ੍ਹਾਂ ਦੇ ਸ਼ਬਦ ਬੋਲੇ ਜਾਂਦੇ ਆ ਵੀ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ ਆ ਹੁਣ। ਪਰ ਉਹ ਕਿਸੇ ਵਿਦਵਾਨ ਨੇ ਲਿਖਿਆ ਵੀ ਵਧੀਆ ਹੈ, ਬਿੱਲੀ ਚੱਲ ਤਾਂ ਪਈ ਹੈ ਹੱਜ ਨੂੰ ਸੌ ਚੂਹਾ ਖਾ ਕੇ, ਵੀ ਚੱਲ ਤਾਂ ਪਈ ਹੈ ਨਾ। ਕਿੰਨੀਆਂ ਬਿੱਲੀਆਂ ਨੇ ਜਿਨ੍ਹਾਂ ਨੇ ਹਜ਼ਾਰਾਂ ਚੂਹਾ ਖਾ ਲਿਆ, ਅਜੇ ਹੱਜ ਨੂੰ ਚੱਲਣ ਲਈ ਤਿਆਰ ਹੀ ਨਹੀਂ ਹੋਈਆਂ ਤੇ ਹੱਜ ਕਰਨਗੀਆਂ ਵੀ ਨਹੀਂ। ਭਗਤ ਕਬੀਰ ਜੀ ਕਹਿੰਦੇ ਵੀ ਇਸ ਤਰ੍ਹਾਂ ਦੀ ਆਲੋਚਨਾ ਹੋਣੀ ਸੁਭਾਵਿਕ ਹੈ। ਜੇਕਰ ਕੋਈ ਇਨਸਾਨ ਨੇਕ ਕਰਮ ਕਰੇਗਾ, ਸੰਗਤ ਵਿੱਚ ਆਵੇਗਾ, ਪਾਠ ਕਰਨ ਲੱਗ ਜਾਏਗਾ, ਇਹ ਮਤ ਸਮਝੇ ਕਿ ਸਮਾਜ ਦੇ ਲੋਕ ਉਹਨੂੰ ਸ਼ਾਬਾਸ਼ ਦੇਣਗੇ, ਨਹੀਂ, ਉਹ ਇਕੱਲਾ ਹੀ ਰਹਿ ਜਾਵੇਗਾ। ਕਿਸ ਤਰ੍ਹਾਂ? ਜਿਸ ਤਰ੍ਹਾਂ ਸ਼ਮਸ਼ਾਨ ਭੂਮੀ ਦੇ ਵਿੱਚ ਜਿਹੜਾ ਇਨਸਾਨ ਮਰ ਗਿਆ ਉਹਦੀ ਪਤਨੀ ਰਹਿ ਗਈ ਹੈ, ਬਾਕੀ ਤਾਂ ਚਲੇ ਗਏ ਆ ਤਮਾਸ਼ਾ ਵੇਖ ਕੇ, ਬਾਕੀਆਂ ਨੇ ਤਾਂ ਤਮਾਸ਼ਾ ਬਣਾਇਆ ਉਸ ਔਰਤ ਦਾ। ਇਸੇ ਤਰ੍ਹਾਂ ਜਦੋਂ ਕੋਈ ਨੇਕ ਕਰਮ ਕਰਨਾ ਹੈ, ਉਦੋਂ ਸਮਾਜ ਦੇ ਵੱਲ ਨਹੀਂ ਵੇਖਿਆ ਜਾਂਦਾ, ਸਮਾਜ ਦਾ ਓਪੀਨੀਅਨ ਨਹੀਂ ਲੈਣਾ ਹੁੰਦਾ। ਇੱਥੇ ਤਾਂ ਅਸੀਂ ਓਪੀਨੀਅਨ ਲੈਣ ਤੁਰ ਪੈਂਦੇ ਆ ਵੀ ਸਮਾਜ ਕੀ ਕਹਿ ਰਿਹਾ।
ਸਮਾਜ ਦਾ ਓਪੀਨੀਅਨ ਕਿਸ ਤਰ੍ਹਾਂ ਦਾ ਹੋਵੇਗਾ? ਕੋਈ ਵਧੀਆ ਨਹੀਂ ਹੋਵੇਗਾ। ਜੇ ਸਮਾਜ ਦਾ ਓਪੀਨੀਅਨ ਵਧੀਆ ਹੁੰਦਾ ਤਾਂ ਇੱਥੇ ਸੁਕਰਾਤ ਵਰਗਿਆਂ ਨੂੰ ਜ਼ਹਿਰ ਦੇ ਪਿਆਲੇ ਥੋੜੀ ਪਿਆਏ ਜਾਂਦੇ। ਜਦੋਂ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਪਿਆਇਆ ਗਿਆ, ਉੱਥੇ ਉਹ ਇਕੱਲਾ ਥੋੜੀ ਸੀ, ਲੱਖਾਂ ਲੋਕ ਵੇਖਣ ਆਏ ਸੀ ਉਹਨੂੰ ਵੀ ਅੱਜ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਪਿਆਇਆ ਜਾਵੇਗਾ। ਤੇ ਜਿਹੜੇ ਜ਼ਹਿਰ ਦਾ ਪਿਆਲਾ ਪਿਆਉਣ ਵਾਲੇ ਇਨਸਾਨ ਸੀ, ਉਹ ਕਿੰਨੇ ਕੁ ਸੀਗੇ? ਪੰਜ ਸੱਤ ਸੀ। ਕੋਈ ਨਹੀਂ ਬੋਲਿਆ ਵੀ ਇਹ ਗਲਤ ਹੋ ਰਿਹਾ। ਇੱਥੇ ਚੰਦ ਬੰਦਿਆਂ ਨੇ, ਗਿਣਤੀ ਦੇ ਬੰਦਿਆਂ ਨੇ ਤਵੀਆਂ ਤਪਾ ਦਿੱਤੀਆਂ, ਗੁਰੂ ਸਾਹਿਬਾਨ ਨੂੰ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ। ਕੋਈ ਬੋਲਿਆ? ਲੱਖਾਂ ਲੋਕ ਰਹਿ ਰਹੇ ਐ, ਕਿਸੇ ਨੇ ਵਿਰੋਧ ਕੀਤਾ ਹੋਵੇ, ਕਿਸੇ ਨੇ ਕੋਈ ਮੁਜ਼ਾਹਰਾ ਕੀਤਾ ਹੋਵੇ ਵੀ ਇਹ ਤਾਂ ਗਲਤ ਹੋ ਰਿਹਾ। ਉਹ ਜਿਹੜੇ ਚੰਦ ਬੰਦੇ ਨੇ ਪਾਵਰ ਦੇ ਵਿੱਚ, ਉਹਨਾਂ ਦੇ ਖਿਲਾਫ ਕੋਈ ਮੁਜ਼ਾਹਰਾ ਕੀਤਾ ਹੋਵੇ? ਨਹੀਂ। ਸਮਾਜ ਦਾ ਓਪੀਨੀਅਨ ਨਹੀਂ ਅਸੀਂ ਵੇਖਣਾ ਹੁੰਦਾ ਵੀ ਸਮਾਜ ਕਿਸ ਤਰ੍ਹਾਂ ਦਾ ਜਾਂ ਸਮਾਜ ਕੀ ਕਹਿ ਰਹੇ। ਭਗਤ ਕਬੀਰ ਜੀ ਦੇ ਬਚਨ ਹੈ ਵੀ ਜਦੋਂ ਸੱਚ ਦੇ ਰਸਤੇ ਤੇ ਚੱਲੋਗੇ ਨਾ, ਇਕੱਲੇ ਰਹਿ ਜਾਓਗੇ। ਸਮਾਜ ਦੀ ਛੱਡੋ, ਪਰਿਵਾਰ ਨੇ ਵੀ ਸਾਥ ਨਹੀਂ ਦੇਣਾ। ਹਾਂ, ਜੇਕਰ ਧਰਮ ਦੇ ਨਾਮ ਤੇ ਕੋਈ ਅਡੰਬਰ ਕਰਨਾ, ਕੋਈ ਵਿਖਾਵਾ ਕਰਨਾ, ਫਿਰ ਭੀੜਾਂ ਇਕੱਠੀਆਂ ਹੋ ਜਾਣਗੀਆਂ। ਭਗਤ ਕਬੀਰ ਜੀ ਦੇ ਵਚਨ ਨਾ, ਕਬੀਰ ਜਿਹ ਮਾਰਗ ਪੰਡਤ ਗਏ ਪਾਛੈ ਪਰੀ ਬਹੀਰ, ਇੱਕ ਅਵਘਟ ਘਾਟੀ RAM ਕੀ ਤੇ ਚੱਲ ਰਹਿਓ ਕਬੀਰ। ਭਗਤ ਕਬੀਰ ਜੀ ਕਹਿੰਦੇ ਸੱਚ ਦੇ ਮਾਰਗ ਤੇ ਮੈਂ ਇਕੱਲਾ ਤੁਰਿਆ ਜਾ ਰਿਹਾ, ਤੇ ਜਿਹੜੇ ਪਾਸੇ ਧਰਮ ਦੇ ਨਾਮ ਤੇ ਵਿਖਾਵਾ ਹੋ ਰਿਹਾ, ਅਡੰਬਰ ਹੋ ਰਿਹਾ, ਉਸ ਪਾਸੇ ਤਾਂ ਭੀੜਾਂ ਲੱਗੀਆਂ ਹੋਈਆਂ ਨੇ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਭਗਤ ਕਬੀਰ ਜੀ ਦੇ ਇਹ ਬਚਨ ਹਨ। ਭਗਤ ਕਬੀਰ ਜੀ ਨੇ ਇਸ ਪਾਵਨ ਸ਼ਲੋਕ ਦੇ ਅੰਦਰ ਜ਼ਿਕਰ ਕੀਤਾ ਹੈ ਕਿ ਜਦੋਂ ਕੋਈ ਵੀ ਇਨਸਾਨ ਸੱਚ ਦੇ ਮਾਰਗ ਤੇ ਚੱਲੇਗਾ, ਗੁਰੂ ਦੀ ਸੰਗਤ ਵਿੱਚ ਆਵੇਗਾ, ਰੱਬ ਜੀ ਨੂੰ ਮਹਿਸੂਸ ਕਰਨ ਦਾ ਯਤਨ ਕਰੇਗਾ, ਉਹ ਇਨਸਾਨ ਇਕੱਲਾ ਰਹਿ ਜਾਏਗਾ ਤੇ ਸਮਾਜ ਦੇ ਲੋਕ ਉਸ ਦਾ ਮਖੌਲ ਉਡਾ ਸਕਦੇ ਆ, ਉਹਦੇ ਬਾਰੇ ਗਲਤ ਗੱਲਾਂ ਕਰ ਸਕਦੇ ਆ। ਜਿਸ